ਵਿਰੋਧੀ ਧਿਰ ਤਾਂ ਬੋਲਣਾ ਚਾਹੁੰਦੀ ਹੈ। ਤੁਸੀਂ ਪੱਚੀ ਮਿੰਟ ਲੋਕਾਂ ਦੇ ਪੈਸੇ, ਪੱਚੀ ਮਿੰਟ ਸੈਸ਼ਨ ਦੇ ਸਮਾਂ ਖਰਾਬ ਕਰ ਦਿੱਤਾ, ਪਰ ਤੁਸੀਂ ਸਾਨੂੰ ਬੋਲਣ ਨਹੀਂ ਦਿੱਤਾ। ਲੀਡਰ ਆਫ the house ਨੇ ਬੋਲਦਿਆਂ ਕਿਹਾ ਵੀ ਜੀ ਇਹ ਵਿਰੋਧੀ ਧਿਰ ਜਿਹੜੀ ਹੈ, ਇਹਨਾਂ ਨੂੰ ਸੰਗਲ ਪਾਉਣ ਦੀ ਜ਼ਰੂਰਤ ਹੈ। ਤਾਲਾ ਕੱਢਿਆ ਤੇ ਬੜੇ ਪਿਆਰ ਨਾਲ ਹੱਸਦੇ ਰਹੇ ਸਾਰਾ ਦਿਨ, ਚਾਬੀ ਉਹ ਚ ਘੁਮਾਉਂਦੇ ਰਹੇ। ਤੇ ਅੱਜ ਮੈਂ ਜਦੋਂ ਸੰਗਲ ਲੈ ਕੇ ਆਇਆ ਤਾਂ ਮੇਰੇ ਗਿਫਟ ਵੱਲ ਨੂੰ ਤੇ ਇੱਕ ਅੱਖ ਭਰ ਕੇ ਦੇਖਿਆ ਵੀ ਨਹੀਂ ਸਪੀਕਰ ਸਾਹਿਬ ਨੇ।
ਲੱਗਦਾ ਨਹੀਂ ਕਿ ਇਹ ਸਦਨ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਦੇ ਲਈ ਹੁੰਦਾ ਹੈ? ਹਮੇਸ਼ਾ ਦੇਖਣਾ ਦੇਖਣ 'ਚ ਇਹ ਸਾਹਮਣੇ ਆਉਂਦਾ ਹੈ ਕਿ ਆਰਗੂਮੈਂਟ ਹੁੰਦੇ ਨੇ, ਆਪੋਜੀਸ਼ਨ ਵਾਕਆਊਟ ਕਰਕੇ ਚਲੀ ਜਾਂਦੀ ਹੈ, ਲੋਕਾਂ ਦੇ ਮੁੱਦੇ ਤਾਂ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ।
ਇਹ ਸੰਗਲਾਂ ਤੇ ਤਾਲਿਆਂ ਦੀ ਜ਼ਰੂਰਤ ਸੱਤਾ ਧਿਰ ਨੂੰ ਆ, ਵਿਰੋਧੀ ਧਿਰ ਨੂੰ ਨਹੀਂ, ਤੇ ਨਾ ਹੀ ਇਸ ਦੀ ਜ਼ਰੂਰਤ ਵਿਧਾਨ ਸਭਾ ਨੂੰ।
ਪੰਜਾਬ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਹੈ ਤੇ ਆਏ ਦਿਨ ਕੁਝ ਨਾ ਕੁਝ ਵੱਖਰਾ ਜ਼ਰੂਰ ਵੇਖਣ ਨੂੰ ਮਿਲਦਾ ਹੈ। ਪਿਛਲੇ ਦਿਨੀ ਰਾਜਕੁਮਾਰ ਚੱਬੇਵਾਲ ਜਿਹੜਾ ਹੈ ਇੱਕ ਵੱਡੀ ਝੂਠਾਂ ਦੀ ਪੰਡ ਜਿਹੜੀ ਹੈ, ਕਰਜ਼ੇ ਦੀ ਪੰਡ ਜਿਹੜੀ ਹੈ ਸਿਰ ਤੇ ਰੱਖ ਕੇ ਪਹੁੰਚੇ ਸੀ ਤੇ ਅੱਜ ਹੱਥ ਦੇ ਵਿੱਚ ਸੰਗਲ ਲੈ ਕੇ ਪਹੁੰਚੇ ਨੇ।
ਕਰਜ਼ੇ ਦੀ।
ਗੱਲਬਾਤ ਜਿਹੜੀ ਹੈ ਕਰਦੇ ਆ, ਕੀ ਗੱਲ ਹੋ ਗਈ ਅੱਜ ਸੰਗਲ ਲੈ ਕੇ ਪਹੁੰਚੇ ਹੋ?
ਹਾਂ ਦੇਖੋ, ਅੱਜ ਜਿਹੜਾ ਸੰਗਲ ਲੈ ਕੇ ਤੁਸੀਂ ਦੇਖੋ ਵੀ ਕੱਲ ਬਜਟ ਤੇ ਆਮ ਬਹਿਸ ਸੀ ਤੇ ਅਸੀਂ ਉਸ ਆਮ ਬਹਿਸ ਦਾ ਹਿੱਸਾ ਬਣਨ ਲਈ ਅਸੀਂ ਲਗਾਤਾਰ ਤਰਲੋ ਮੱਛੀ ਹੁੰਦੇ ਰਹੇ। ਅਸੀਂ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਕੇ, ਦੋ ਵਾਰ ਬੇਨਤੀ ਕਰਕੇ ਆਏ ਵੀ ਸਾਨੂੰ ਸਮਾਂ ਦਿਓ, ਔਰ ਉਹਨਾਂ ਨੇ ਵਾਅਦਾ ਵੀ ਕੀਤਾ ਵੀ ਤੁਹਾਨੂੰ ਅਸੀਂ ਦਸ ਦਸ ਮਿੰਟ ਜਿਹੜੇ ਆ ਉਹ ਜ਼ਰੂਰ ਦੇਵਾਂਗੇ। ਅੱਛਾ, ਜਦੋਂ ਪੋਸਟ ਲੰਚ ਬਹਿਸ ਸ਼ੁਰੂ ਹੋਈ ਆਮ ਬਜਟ ਤੇ, ਤੇ ਵੜਿੰਗ ਸਾਹਿਬ ਨੂੰ ਪੰਜ ਮਿੰਟ ਬਾਅਦ ਕਹਿੰਦੇ ਜੀ ਕਨਕਲੂਡ ਕਰੋ। ਠੀਕ ਹੈ, ਰੌਲਾ ਪਿਆ, ਦਸ ਮਿੰਟ ਰੌਲਾ ਪੈਂਦਾ ਰਿਹਾ, ਪੰਦਰਾਂ ਮਿੰਟ ਤੁਸੀਂ ਐਡਜਰਨ ਕਰਤਾ। ਅਸੀਂ ਤਾਂ ਉਹਨਾਂ ਨੂੰ ਇਹ ਕਹਿੰਦੇ ਵੀ ਵਿਰੋਧੀ ਧਿਰ ਤਾਂ ਬੋਲਣਾ ਚਾਹੁੰਦੀ ਹੈ, ਤੁਸੀਂ ਪੱਚੀ ਮਿੰਟ ਲੋਕਾਂ ਦੇ ਪੈਸੇ, ਪੱਚੀ ਮਿੰਟ ਸੈਸ਼ਨ ਦੇ ਸਮਾਂ ਖਰਾਬ ਕਰ ਦਿੱਤਾ, ਪਰ ਤੁਸੀਂ ਸਾਨੂੰ ਬੋਲਣ ਨਹੀਂ ਦਿੱਤਾ। ਔਰ ਉਸ ਤੋਂ ਬਾਅਦ ਹਾਊਸ ਦੇ ਵਿੱਚ ਬਾਅਦ ਚ leader of house leader of the house ਨੇ ਬੋਲਦਿਆਂ ਕਿਹਾ ਵੀ ਜੀ ਇਹ ਵਿਰੋਧੀ ਧਿਰ ਜਿਹੜੀ ਹੈ, ਇਹਨਾਂ ਨੂੰ ਸੰਗਲ ਪਾਉਣ ਦੀ ਜ਼ਰੂਰਤ ਆ। ਤੇ ਸ਼ੁਕਰ ਹੈ ਇਹ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਮਾਰਦੇ ਬਾਹਰ ਚਲੇ ਜਾਂਦੇ, ਕਿਤੇ ਡਲੇ ਨਹੀਂ ਮਾਰਦੇ। ਸੋ ਵਿਰੋਧੀ ਧਿਰ ਦੇ ਵਿਧਾਇਕਾਂ ਦੀ ਮਾਨਸਿਕ ਸਥਿਤੀ ਤੇ ਟਿੱਪਣੀ ਕਰਨਾ ਮੈਂ ਸਮਝਦਾ ਕਿ ਬਹੁਤ ਮੰਦਭਾਗਾ। ਸੰਗਲਾਂ ਦੀ ਗੱਲ ਤਾਂ ਉਹਨੇ ਕੀਤੀ ਹੈ। ਅਸੀਂ ਤਾਂ ਅੱਜ ਜਿਹੜੇ ਸੰਗਲ ਇਸ ਕਰਕੇ ਲੈ ਕੇ ਆਇਆ ਮੈਂ ਵੀ ਜਦੋਂ ਮੁੱਖ ਮੰਤਰੀ ਸਾਹਿਬ ਨੇ ਤਾਲਾ ਉਹਨਾਂ ਨੂੰ ਪੇਸ਼ ਕੀਤਾ ਸਪੀਕਰ ਸਾਹਿਬ ਨੂੰ, ਕਹਿੰਦੇ ਜੀ ਮੈਂ ਬਹੁਤ ਇੱਕ ਗਿਫਟ ਲੈ ਕੇ ਆਇਆ ਬੜਾ ਪ੍ਰੈਸ਼ੀਅਸ, ਤੇ ਉਹਨਾਂ ਨੇ ਦੇਖਿਆ ਜੀ ਤਾਲਾ ਦੇਖ ਤਾਲਾ ਕੱਢਿਆ ਤੇ ਬੜੇ ਪਿਆਰ ਨਾਲ ਹੱਸਦੇ ਰਹੇ ਸਾਰਾ ਦਿਨ, ਚਾਬੀ ਉਹ ਚ ਘੁਮਾਉਂਦੇ ਰਹੇ। ਤੇ ਅੱਜ ਮੈਂ ਜਦੋਂ ਸੰਗਲ ਲੈ ਕੇ ਆਇਆ ਤਾਂ ਮੇਰੇ ਗਿਫਟ ਵੱਲ ਨੂੰ ਤੇ ਇੱਕ ਅੱਖ ਭਰ ਕੇ ਦੇਖਿਆ ਵੀ ਨਹੀਂ ਸਪੀਕਰ ਸਾਹਿਬ ਨੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਲੈ ਲਓ ਇਹ, ਕਿਉਂਕਿ ਇਸ ਦੀ ਜ਼ਰੂਰਤ ਇਹਨਾਂ ਨੂੰ ਪੈਣੀ ਹੈ, ਕਿਉਂਕਿ ਤਾਲਾ ਤੁਸੀਂ ਲਾਇਆ ਨਹੀਂ, ਜੇ ਲਾਇਆ ਹੁੰਦਾ ਤਾਂ ਅਸੀਂ ਬਹਿਸ 'ਚ ਹਿੱਸਾ ਲੈ ਲੈਂਦੇ। ਤਾਲੇ ਦੀ ਵੀ ਤੇ ਸੰਗਲ ਦੀ ਜ਼ਰੂਰਤ ਇਹਨਾਂ ਨੂੰ ਇਸ ਕਰਕੇ ਪੈਣੀ ਹੈ ਕਿ ਪੰਜਾਬ ਵਿਧਾਨ ਸਭਾ ਨੂੰ ਜ਼ਰੂਰਤ ਨਹੀਂ, ਨਾ ਵਿਧਾਨ ਸਭਾ ਨੂੰ ਇਹਦੀ ਜ਼ਰੂਰਤ ਹੈ, ਨਾ ਤਾਲੇ ਦੀ ਜ਼ਰੂਰਤ ਹੈ। ਤੇ ਇਹਨਾਂ ਨੂੰ ਇਸ ਕਰਕੇ ਪੈਣੀ ਕਿ ਪੰਜਾਬ ਦੇ ਜਿਹੜੇ ਲਾਅ ਐਂਡ ਆਰਡਰ ਆ, ਜਿਹੜੀ ਕਾਨੂੰਨ ਵਿਵਸਥਾ ਹੈ ਪੰਜਾਬ ਦੀ, ਉਹ ਬਦ ਤੋਂ ਬੱਤਰ ਹੈ। ਅੱਜ ਸ਼ਰੇਆਮ ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਇੱਕ ਸੈਕਿੰਡ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਔਰ ਗੈਂਗਸਟਰ, ਇੰਟਰਨੈਸ਼ਨਲ ਗੈਂਗਸਟਰ ਸ਼ਰੇਆਮ ਜਿਹੜੇ ਐਕਟਿਵ ਨੇ ਸ਼ਰੇਆਮ ਧਮਕਾਇਆ ਜਾ ਰਿਹਾ। ਡਰੱਗਸ ਜਿਹੜੀਆਂ ਪੰਜਾਬ ਦੇ ਵਿੱਚ ਦਸ ਗੁਣਾ ਵੱਧ ਗਈਆਂ ਤੇ ਹੁਣ ਚੋਣਾਂ ਆ ਰਹੀਆਂ ਲਾਗੇ, ਕਿਉਂਕਿ ਇਹਨਾਂ ਨੇ ਫੀਲਡ ਵਿੱਚ ਜਾਣਾ। ਤੇ ਸਪੀਕਰ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਤੁਹਾਡੇ ਰਾਹੀਂ ਵੀ ਤਾਲਾ ਵੀ ਤੇ ਆਹ ਜਿਹੜੇ ਸੰਗਲ ਆ, ਉਹ ਕਿਰਪਾ ਕਰਕੇ ਇਹਨਾਂ ਨੂੰ ਦੇ ਦਿਓ, ਕਿਉਂਕਿ ਲੋਕਾਂ ਨੇ ਹੁਣ ਮੁਰਦਾਬਾਦ ਮੁਰਦਾਬਾਦ ਇਹਨਾਂ ਦੀ ਕਰਨੀ ਆ ਤੇ ਲੋਕਾਂ ਨੇ ਇਹਨਾਂ ਦੇ ਡਲੇ ਵੀ ਮਾਰਨੇ ਆ।
ਚੱਬੇਵਾਲ ਸਾਹਿਬ, ਲਗਾਤਾਰ ਲੰਮੇ ਸਮੇਂ ਤੋਂ ਤੁਸੀਂ ਵੀ ਸਿਆਸਤ ਦੇ ਵਿੱਚ ਹੋ, ਇਸ ਸਦਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹੋ, ਲੱਗਦਾ ਨਹੀਂ ਕਿ ਇਹ ਸਦਨ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਦੇ ਲਈ ਹੁੰਦਾ ਹੈ? ਹਮੇਸ਼ਾ ਦੇਖਣਾ ਦੇਖਣ 'ਚ ਇਹ ਸਾਹਮਣੇ ਆਉਂਦਾ ਹੈ ਕਿ ਆਰਗੂਮੈਂਟ ਹੁੰਦੇ ਨੇ, ਆਪੋਜੀਸ਼ਨ ਵਾਕਆਊਟ ਕਰਕੇ ਚਲੀ ਜਾਂਦੀ ਹੈ, ਲੋਕਾਂ ਦੇ ਮੁੱਦੇ ਤਾਂ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਨੇ।
ਦੇਖੋ ਜੀ, ਲੋਕਾਂ ਦੇ ਮੁੱਦੇ ਡਿਸਕਸ ਕਰਨ ਦੇ ਲਈ ਆਪੋਜੀਸ਼ਨ ਤਿਆਰ ਹੈ। ਕੱਲ ਸਾਰਾ ਦਿਨ ਅਸੀਂ ਮਿਹਨਤ ਕਰਦੇ ਰਹੇ, ਕਿਉਂਕਿ ਸਾਨੂੰ ਸਮਾਂ ਨਹੀਂ ਮਿਲਦਾ। ਸਾਰਾ ਦਿਨ ਅਸੀਂ ਮਿਹਨਤ ਤਰਲੇ ਕਰਦੇ ਰਹੇ ਕਿ ਅਸੀਂ ਬਜਟ ਤੇ ਬੋਲਣਾ ਚਾਹੁੰਦੇ ਹਾਂ।
ਪਰ ਨੇਮ ਕਿਉਂ ਕੀਤਾ ਗਿਆ ਸੀ ਕਿ ਨੌਬਤ ਆ ਗਈ?
ਲੋਕਾਂ ਨਹੀਂ ਠੀਕ, ਉਹ ਕਹਿੰਦੇ ਜੀ ਲੀਡਰ ਆਫ ਹਾਊਸ ਨੇ ਤੁਹਾਡਾ ਟਾਈਮ ਲੈ ਲਿਆ, ਤੁਹਾਡਾ ਪੰਜ ਮਿੰਟ ਬਾਅਦ। ਪਰ ਉਸ ਤੋਂ ਬਾਅਦ ਵੀ ਵਾਅਦਾ ਕੀਤਾ ਕਿ ਅਸੀਂ ਦਸ ਦਸ ਮਿੰਟ ਤੁਹਾਨੂੰ ਦਵਾਂਗੇ, ਪਰ ਸਾਨੂੰ ਤੇ ਸਮਾਂ ਜਿਹੜਾ ਐਜ਼ ਪਰ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਸਪੀਕਰ ਸਾਹਿਬ ਨੇ, ਉਹ ਇੱਕ ਤਾਂ ਸਮਾਂ ਨਹੀਂ ਦਿੱਤਾ ਗਿਆ। ਸੋ ਇਸ ਕਰਕੇ ਲੋਕਾਂ ਦੇ ਮੁੱਦਿਆਂ ਤੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਅਸੀਂ ਲੋਕਾਂ ਨੂੰ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਵੀ ਇਸ ਵਿਧਾਨ ਸਭਾ ਦੇ ਵਿੱਚ ਇਹ ਸੰਗਲਾਂ ਤੇ ਤਾਲਿਆਂ ਦੀ ਜ਼ਰੂਰਤ ਸੱਤਾ ਧਿਰ ਨੂੰ ਆ, ਵਿਰੋਧੀ ਧਿਰ ਨੂੰ ਨਹੀਂ, ਤੇ ਨਾ ਹੀ ਇਸ ਦੀ ਜ਼ਰੂਰਤ ਵਿਧਾਨ ਸਭਾ ਨੂੰ ਆ।
ਪਰ ਚੱਬੇਵਾਲ ਸਾਹਿਬ, ਇੱਥੇ ਵਿਰੋਧੀ ਧਿਰ ਜਾਂ ਸੱਤਾ ਧਿਰ ਦੀ ਤਾਂ ਗੱਲ ਹੀ ਨਹੀਂ ਹੋ ਰਹੀ, ਗੱਲ ਤਾਂ ਤਮਾਮ ਜਿਹੜੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਜਿਹੜੇ ਨੁਮਾਇੰਦੇ ਨੇ ਲੋਕਾਂ ਦੇ ਵੱਲੋਂ ਚੁਣੇ ਗਏ ਨੇ। ਮੈਨੂੰ ਲੱਗਦਾ ਸਾਰਿਆਂ ਨੂੰ ਮਿਲ ਜੁਲ ਕੇ ਲੋਕਾਂ ਦੇ ਮੁੱਦਿਆਂ ਦੀ ਸੁਣਵਾਈ ਕਰਨੀ ਚਾਹੀਦੀ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ।
ਦੇਖੋ ਜੀ, ਇਹ ਤਾਂ ਰੀਤੀ ਰਿਵਾਜ ਮੈਡਮ ਜਿਹੜੀ ਸੱਤਾ ਧਿਰ ਆ ਉਹ ਪ੍ਰੈਸੀਡੈਂਟ ਸੈੱਟ ਕਰਦੀ ਹੈ, ਜਿਹੜਾ ਲੀਡਰ ਆਫ the house ਹੈ ਉਹ ਪ੍ਰੈਸੀਡੈਂਟ ਸੈੱਟ ਕਰਦਾ। ਤਾਂ ਤੁਸੀਂ ਇਹ ਦੇਖਿਆ ਹੋਣਾ ਵੀ ਜੋ ਹਾਲਾਤ ਜੋ ਸਾਨੂੰ ਉਧਰੋਂ ਸੁਣਨਾ ਪੈ ਰਿਹਾ, ਜੇ ਆਪਾਂ ਜਿੱਦਾਂ ਦੀ ਖੂਹ 'ਚ ਆਵਾਜ਼ ਮਾਰਾਂਗੇ ਉੱਦਾਂ ਦੀ ਆਵਾਜ਼ ਵਾਪਸ ਆਏਗੀ। ਸੋ ਇਹ ਜਿਹੜਾ ਪ੍ਰੈਸੀਡੈਂਟ ਤਾਂ ਜਿਹੜਾ ਸੱਤਾ ਧਿਰ ਨੇ ਸੈੱਟ ਕਰਨਾ। ਅਸੀਂ ਤਾਂ ਬੋਲਣਾ ਚਾਹੁੰਦੇ ਹਾਂ, ਗੱਲ ਕਰਨਾ ਚਾਹੁੰਦੇ ਹਾਂ, ਡਿਬੇਟ ਕਰਨੀ ਚਾਹੁੰਦੇ ਹਾਂ, ਪਰ ਅਫਸੋਸ ਇਹ ਹੈ ਕਿ ਵਿਰੋਧੀ ਧਿਰ ਨੂੰ ਜਿਸ ਤਰ੍ਹਾਂ ਕੱਲ੍ਹ ਉਸ ਦਾ ਗਲਾ ਘੁੱਟਿਆ ਗਿਆ, ਗਲਾ ਘੁੱਟ ਕੇ ਜਿਸ ਤਰ੍ਹਾਂ ਬਜਟ ਪਾਸ ਕੀਤਾ ਗਿਆ, ਤੇ ਮੈਂ ਸਮਝਦਾ ਕਿ ਅਜਿਹਾ ਬਜਟ ਬਜਟ ਨਹੀਂ ਹੋ ਸਕਦਾ। ਇਹ ਝੂਠ ਦੀ ਪੰਡ ਤੇ ਕਰਜ਼ੇ ਦੀ ਪੰਡ ਤੋਂ ਇਲਾਵਾ ਹੋਰ ਕੁਝ ਨਹੀਂ ਹੋ ਸਕਦਾ।
ਕਾਂਗਰਸ ਨੂੰ ਛੱਡ ਕੇ ਜੇਕਰ ਅਸੀਂ ਕਰੀਏ, ਬਸਪਾ ਦੇ ਇੱਕ ਨੁਮਾਇੰਦੇ ਉਹ ਵੀ ਬੈਠੇ ਹੋਏ ਸੀ, ਬੀਜੇਪੀ ਦੇ ਨੁਮਾਇੰਦੇ ਬੈਠੇ ਰਹੇ, ਅਕਾਲੀ ਦਲ ਦੇ ਨੁਮਾਇੰਦੇ ਬੈਠੇ ਰਹੇ, ਉਹਨਾਂ ਨੂੰ ਬੋਲਣ ਦਾ ਮੌਕਾ ਵੀ ਮਿਲਦਾ ਰਿਹਾ। ਲੱਗਦਾ ਨਹੀਂ ਜੇ ਕਾਂਗਰਸ ਦੇ ਨੁਮਾਇੰਦੇ ਬੈਠੇ ਰਹਿੰਦੇ, ਤੁਸੀਂ ਬੈਠੇ ਰਹਿੰਦੇ ਤਾਂ ਤੁਹਾਨੂੰ ਵੀ ਸ਼ਾਇਦ ਤੁਹਾਡੀ ਵੀ ਟਰਨ ਆ ਜਾਂਦੀ?
ਮੈਡਮ ਮੈਡਮ ਅਸੀਂ ਤਾਂ ਬੈਠਣ ਨੂੰ ਤਿਆਰ ਸੀ, ਅਸੀਂ ਤਾਂ ਸਮਾਂ ਲੈਣ ਨੂੰ ਤਿਆਰ ਸੀ। ਉਹਨਾਂ ਨੇ ਇਨ ਦਾ ਮੀਨ ਟਾਈਮ ਉਹਨਾਂ ਨੂੰ ਨੇਮ ਕਰਤਾ, ਸਾਰਿਆਂ ਨੂੰ ਨੇਮ ਕਰਤਾ। ਉਸ ਤੋਂ ਬਾਅਦ ਰੈਸਟ ਆਫ the session ਸਾਨੂੰ ਵੜਨ ਨਹੀਂ ਦਿੱਤਾ। ਕੀ ਇਹ ਲੋਕਤੰਤਰ ਦੀ ਹੱਤਿਆ ਨਹੀਂ? ਕੀ ਇਹ ਲੋਕਾਂ ਦੇ ਅਧਿਕਾਰਾਂ ਦੀ ਹੱਤਿਆ ਨਹੀਂ? ਸੋ ਇਸ ਕਰਕੇ ਅਸੀਂ ਤਾਂ ਸਾਡਾ ਇਹੀ ਹੈ ਵੀ ਸਾਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ, ਅੱਛਾ ਪ੍ਰੈਸੀਡੈਂਟ ਜਿਹੜਾ ਹੈ ਵਿਧਾਨ ਸਭਾ ਦੇ ਵਿੱਚ ਸੈੱਟ ਕੀਤਾ ਜਾਵੇ, ਨਾ ਕਿ ਲੋਕਾਂ ਤੇ ਪਰਸਨਲ ਅਟੈਕਸ ਕੀਤੇ ਜਾਣ। ਇਹ ਕੋਈ ਪਰਸਨਲ ਅਟੈਕ ਕਰਨ ਦੀ, ਦੇਖੋ ਲੀਡਰ ਆਫ the house ਹਮੇਸ਼ਾ ਟ੍ਰੈਂਡ ਸੈੱਟ ਕਰਦਾ, ਤੇ ਲੀਡਰ ਆਫ the house ਜੇ ਟ੍ਰੈਂਡ ਸੈੱਟ ਕਰੇਗਾ, ਅਸੀਂ ਤਾਂ ਤਿਆਰ ਹਾਂ, ਅਸੀਂ ਲੋਕਾਂ ਦੀ ਬਹਿਸ ਕਰਨ ਨੂੰ, ਉਹਨਾਂ ਦੇ ਮੁੱਦਿਆਂ ਤੇ ਬਹਿਸ ਕਰਨ ਨੂੰ ਤਿਆਰ ਹਾਂ ਜੀ।
ਜੀ, ਤਾਂ ਬਿਲਕੁਲ ਰਾਜਕੁਮਾਰ ਚੱਬੇਵਾਲ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਅੱਜ ਸੰਗਲ ਲੈ ਕੇ ਵਿਧਾਨ ਸਭਾ ਪਹੁੰਚੇ ਤੇ ਜਿਹੜਾ ਹੈ ਸੱਤਾ ਧਿਰ ਤੇ ਕਈ ਸਵਾਲ ਚੁੱਕਦੇ ਵੀ ਨਜ਼ਰ ਆਏ ਨੇ ਕਿ ਕੱਲ ਅਸੀਂ ਬਜਟ ਦੀ ਬਹਿਸ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਸੀ ਪਰ ਸਾਨੂੰ ਅੰਦਰ ਨਹੀਂ ਐਂਟਰ ਹੋਣ ਦਿੱਤਾ ਗਿਆ, ਜਿਸ ਨੂੰ ਲੈ ਕੇ ਤਮਾਮ ਸਵਾਲ ਵੀ ਖੜੇ ਕਰਦੇ ਨਜ਼ਰ ਆਏ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮੇਰੋਕ, ਚੰਡੀਗੜ੍ਹ।